ਧਰਮਪ੍ਰੀਤ ਸਿੰਘ ਉਰਫ ਮੁੱਖ ਮੰਤਰੀ ਧਮਕ ਬੇਸ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਫੇਮਸ ਹੈ, ਹਾਲ ਹੀ 'ਚ ਮੁੱਖ ਮੰਤਰੀ ਧਮਕ ਬੇਸ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ 'ਚ ਉਸਦੀ ਦੋ ਪੁਲਿਸ ਮੁਲਾਜ਼ਮਾਂ ਵੱਲੋਂ ਕੁੱਟਮਾਰ ਕੀਤੀ ਜਾ ਰਹੀ ਹੈ। ਹੁਣ ਇਸ ਮਾਮਲੇ ਤੇ SGPC ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ, ਸੋਸ਼ਲ ਮੀਡੀਆ ਤੇ ਇੱਕ ਬਹੁਤ ਹੀ ਮਾੜੀ ਤਸਵੀਰ ਦੇਖਣ 'ਚ ਆਈ, ਇੱਕ ਨੌਜਵਾਨ ਜਿਹੜਾ ਛੋਟੀ ਉਮਰ ਦਾ ਹੈ, ਜੋ ਸੋਸ਼ਲ ਮੀਡੀਆ ਤੇ ਮੁੱਖ ਮੰਤਰੀ ਦੇ ਨਾਮ ਨਾਲ ਮਸ਼ਹੂਰ ਹੈ, ਉਸ ਦੀ ਪੁਲਿਸ ਦੇ ਦੋ ਮੁਲਾਜ਼ਮਾਂ ਵੱਲੋਂ ਬਹੁਤ ਹੀ ਮਾੜੀ ਤਰ੍ਹਾਂ ਕੁੱਟਮਾਰ ਕੀਤੀ ਜਾ ਰਹੀ ਹੈ। ਉਹ ਰੱਬ ਦਾ ਨਾਮ ਜਪਦਾ ਹੈ, ਮਿੰਨਤਾਂ ਵੀ ਕਰਦਾ ਹੈ, ਮੈਨੂੰ ਛੱਡ ਦਿਓ, ਪਰ ਜਿਸ ਤਰ੍ਹਾਂ ਉਸ ਦੀ ਕੁੱਟਮਾਰ ਕੀਤੀ ਗਈ, ਉਸ ਦੀ ਦਸਤਾਰ ਲਾਹੀ ਗਈ, ਉਹਦੇ ਕੇਸ ਖੋਲ੍ਹੇ ਗਏ, ਇਹ ਆਪਣੇ ਆਪ ਦੇ ਵਿੱਚ ਬਹੁਤ ਹੀ ਮਾੜੀ ਤਸਵੀਰ ਹੈ। ਅਸੀਂ ਇਹ ਸਮਝਦੇ ਹਾਂ ਕਿ ਕਾਨੂੰਨ ਇਸ ਤਰ੍ਹਾਂ ਦੀ ਕਿਸੇ ਨੂੰ ਇਜਾਜ਼ਤ ਦਿੰਦਾ ਹੈ। ਜਿਹੜਾ ਕੁਝ ਇਹ ਵਾਪਰਿਆ ਪੰਜਾਬ ਦੀ ਧਰਤੀ ਤੇ ਜਾਂ ਫਿਰ ਭਾਵੇਂ ਕਿਤੇ ਵੀ ਵਾਪਰੇ, ਇਹ ਸਾਡੇ ਮਨ ਦੇ ਅੰਦਰ ਬੜਾ ਹੀ ਵੱਡਾ ਦੁੱਖ ਪੈਦਾ ਕਰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੋਸ਼ਲ ਮੀਡੀਆ ਤੇ ਇੱਕ ਬੜੀ ਮਾੜੀ ਤਸਵੀਰ ਦੇਖਣ ਵਿੱਚ ਆਈ। ਇੱਕ ਨੌਜਵਾਨ ਜਿਹੜਾ ਛੋਟੀ ਉਮਰ ਦਾ ਹੀ ਆ, ਉਹ ਸੋਸ਼ਲ ਮੀਡੀਆ ਤੇ ਮੁੱਖ ਮੰਤਰੀ ਦੇ ਨਾਮ ਦੇ ਨਾਲ ਮਸ਼ਹੂਰ ਆ। ਉਸ ਨੂੰ ਪੁਲਿਸ ਦੇ ਦੋ ਜਿਹੜੇ ਆ ਲੋਕ ਆ, ਇੱਕ ਥਾਣੇਦਾਰ ਤੇ ਇੱਕ ਉਹਦਾ ਸਹਾਇਕ, ਉਸ ਦੀ ਬਹੁਤ ਮਾੜੀ ਤਰ੍ਹਾਂ ਕੁੱਟਮਾਰ ਕਰ ਰਹੇ ਆ। ਤੇ ਉਹ ਇਸ ਗੱਲ ਲਈ ਜਿੱਥੇ ਰੱਬ ਦਾ ਨਾਮ ਜਪਦਾ ਵਾ ਤੇ ਉੱਥੇ ਉਹ ਮਿੰਨਤ ਤਰਲਾ ਵੀ ਕਰਦਾ ਕਿ ਮੈਨੂੰ ਛੱਡ ਦਿਓ, ਪਰ ਜਿਸ ਤਰ੍ਹਾਂ ਦੀ ਉਸ ਦੀ ਕੁੱਟਮਾਰ ਕੀਤੀ ਗਈ, ਉਸ ਦੀ ਦਸਤਾਰ ਲਾਹੀ ਗਈ, ਉਹਦੇ ਕੇਸ ਖੋਹੇ ਗਏ, ਇਹ ਆਪਣੇ ਆਪ ਦੇ ਵਿੱਚ ਬਹੁਤ ਇੱਕ ਮਾੜੀ ਤਸਵੀਰ ਆ। ਇਹ ਅਸੀਂ ਇਹ ਸਮਝਦੇ ਹਾਂ ਕਿ ਕਾਨੂੰਨ ਕੀ ਇਸ ਤਰ੍ਹਾਂ ਦੀ ਕਿਸੇ ਨੂੰ ਇਜਾਜ਼ਤ ਦਿੰਦਾ? ਜਿਹੜਾ ਕੁਛ ਇਹ ਵਾਪਰਿਆ ਇਸ ਪੰਜਾਬ ਦੇ ਧਰਤੀ ਦੇ ਉੱਤੇ ਭਾਵੇਂ ਕਿਤੇ ਵੀ ਵਾਪਰੇ ਤੇ ਸਾਡੇ ਮਨ ਦੇ ਅੰਦਰ ਬੜਾ ਵੱਡਾ ਦੁੱਖ ਹੁੰਦਾ। ਸੋ ਜਿਸ ਤਰ੍ਹਾਂ ਦੀ ਉਹਦੇ ਨਾਲ ਰਵੱਈਆ ਤੇ ਵਤੀਰਾ ਪੁਲਿਸ ਵੱਲੋਂ ਕੀਤਾ ਜਾ ਰਿਹਾ, ਇਹ ਇੱਕ ਵੱਡਾ ਸਵਾਲ ਹੈ, ਜਿਹਦੇ ਲਈ ਮੈਂ ਇਹ ਸਮਝਦਾ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੀ ਆ, ਇਸ ਗੱਲ ਲਈ ਉਹਨਾਂ ਨੂੰ ਜਵਾਬ ਦੇਣਾ ਪਏਗਾ। ਕਾਰਨ ਕੀ ਹੈ, ਕੀ ਨਹੀਂ ਹੈ, ਇਸ ਗੱਲ ਦੇ ਵਿੱਚ ਸਾਨੂੰ ਇਸ ਬਾਰੇ ਜਾਣਕਾਰੀ ਨਹੀਂ, ਪਰ ਜਿਸ ਤਰ੍ਹਾਂ ਦੀ ਵਿਹਾਰ ਪੁਲਿਸ ਕਰ ਰਹੀ ਆ, ਇਸ ਤਰ੍ਹਾਂ ਦਾ ਅਧਿਕਾਰ ਕਿਸੇ ਵੀ ਪੁਲਿਸ ਕੋਲੇ ਕਿਸੇ ਵੀ ਜਿਹੜਾ ਜੁਰਮ ਕਰਨ ਵਾਲਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਕਰਨ ਵਾਲਾ ਉਸ ਦੇ ਲਈ ਨਹੀਂ ਵਰਤਿਆ ਜਾ ਸਕਦਾ। ਸੋ ਇਸ ਗੱਲ ਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਅਸੀਂ ਚਾਹਾਂਗੇ ਕਿ ਸਰਕਾਰ ਤੁਰੰਤ ਇਸ ਮਾਮਲੇ 'ਚ ਦਖਲ ਦੇ ਕੇ ਆਪਣੇ ਆਪ ਦੇ ਵਿੱਚ ਜਿਹੜੀ ਆ ਸਿੱਖ ਆਵਾਮ ਦੇ ਅੰਦਰ ਜਿਹੜੀ ਮਨ 'ਤੇ ਚੋਟ ਲੱਗੀ ਆ, ਇਸ ਦਾ ਜਿਹੜਾ ਬਣਦਾ ਜਵਾਬ ਜ਼ਰੂਰ ਦੇਵੇ।